ਦੀ ਬੋਪਾਰਾਏ ਕੌਆਪ੍ਰੇਟਿਵ ਐਗਰੀਕਲਚਰ ਮਲਟੀਪਰਪਜ਼ ਸੁਸਾਇਟੀ ਬੋਪਾਰਾਏ ਦੇ 11 ਮੈਂਬਰਾਂ ਦੀ ਚੋਣ ਪਿਛਲੇ ਦਿਨੀਂ ਰਿਟਰਨਿੰਗ ਅਫਸਰ ਪੁਰਸ਼ੋਤਮ ਕੁਮਾਰ ਤੇ ਇੰਸਪੈਕਟਰ ਜੌਨ ਦੀ ਅਗਵਾਈ ਹੇਠ ਕੀਤੀ ਗਈ। ਚੁਣੇ ਹੋਏ ਮੈਂਬਰਾਂ ਨੇ ਸਰਬਸੰਮਤੀ ਨਾਲ ਪ੍ਰਧਾਨ ਅਤੇ ਵਾਇਸ ਪ੍ਰਧਾਨ ਦੀ ਚੋਣ ਕੀਤੀ। ਪ੍ਰਧਾਨਗੀ ਲਈ ਸੁਖਦੇਵ ਸਿੰਘ ਨੇ ਸਰਬਜੀਤ ਸਿੰਘ ਦਾ ਨਾਮ ਪੇਸ਼ ਕੀਤਾ, ਜਿਸ ਤੇ ਸੋਢੀ ਸਿੰਘ ਨੇ ਸਹਿਮਤੀ ਪ੍ਰਗਟਾਈ। ਇਸ ਦੌਰਾਨ ਵਾਇਸ ਪ੍ਰਧਾਨ ਲਈ ਸੁਖਦੇਵ ਸਿੰਘ ਤੇ ਸਹਿਮਤੀ ਪ੍ਰਗਟਾਈ ਗਈ। ਚੁਣੀ ਹੋਈ ਟੀਮ ਨੇ ਵਿਸ਼ਵਾਸ ਦਿਵਾਇਆ ਕਿ ਸੁਸਾਇਟੀ ਦੀ ਬਿਹਤਰੀ ਲਈ ਉਹ ਹਰ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਗੇ। ਇਸ ਮੌਕੇ ਮੀਟਿੰਗ 'ਚ ਹਾਜ਼ਰ ਮੈਂਬਰ ਸਰਬਜੀਤ ਸਿੰਘ, ਨਛੱਤਰ ਸਿੰਘ, ਸੁਖਦੇਵ ਸਿੰਘ, ਸੋਢੀ ਸਿੰਘ, ਸਤਨਾਮ ਕੌਰ, ਰਾਣੋ, ਬਲਵੀਰ ਕੌਰ ਤੋਂ ਇਲਾਵਾ ਦਾਰਾ ਸਿੰਘ ਰਾਏ, ਰੌਸ਼ਨ ਲਾਲ, ਸੰਜੀਵ ਭਨੋਟ, ਬਲਜਿੰਦਰ ਸਿੰਘ, ਰੌਸ਼ਨ ਲਾਲ ਬਿੱਟੂ, ਪਰਮਜੀਤ ਸਿੰਘ ਨੰਬਰਦਾਰ, ਵਿੱਕੀ ਬੋਪਾਰਾਏ, ਪੁਰਸ਼ੋਤਮ ਲਾਲ, ਜਤਿੰਦਰ, ਗੁਰਮੀਤ ਸਿੰਘ ਆਦਿ ਹਾਜ਼ਰ ਸਨ।
ਕੌਆਪਰੇਟਿਵ ਸੁਸਾਇਟੀ ਬੈਂਕ ਦਾ ਮੈਨੂੰ ਪ੍ਰਧਾਨ ਬਣਾਇਆ ਇਹਨਾਂ ਨੇ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਇਹਨਾਂ ਸਾਰੇ ਮੈਂਬਰਾਂ ਦਾ, ਮੇਰੇ ਸਾਰੇ ਸਹਿਯੋਗਵਾਨ ਸੱਜਣਾਂ ਦਾ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਦਾ ਬੋਪਾਰਾਏ ਕੌਆਪਰੇਟਿਵ ਸੁਸਾਇਟੀ ਦੀ ਪ੍ਰਧਾਨਗੀ ਦੀ ਚੋਣ ਸੀ, ਜਿਸ ਦੇ ਵਿੱਚ ਸਰਬਜੀਤ ਨੂੰ ਪ੍ਰਧਾਨ ਤੇ ਸੁਖਦੇਵ ਸਿੰਘ ਜੀ ਨੂੰ ਵਾਇਸ ਪ੍ਰਧਾਨ ਬਣਾਇਆ। ਇਹ ਸਾਡੇ ਪਿੰਡ ਦੇ ਵਿੱਚ ਜਿੰਨੇ ਵੀ ਪਹਿਲਾਂ 11 ਮੈਂਬਰ ਚੁਣੇ ਗਏ ਸੀ, ਤਿੰਨ ਸਾਡੇ ਚੱਕ ਧੋਥੜ ਤੋਂ, ਅੱਠ ਸਾਡੇ ਪਿੰਡ ਤੋਂ, ਸਾਰੇ ਸਰਬਸੰਮਤੀ ਨਾਲ ਚੁਣੇ ਗਏ ਸੀ। ਅੱਜ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਸਰਬਜੀਤ ਨੂੰ ਪ੍ਰਧਾਨ ਬਣਾਇਆ ਤੇ ਜਿੱਥੋਂ ਇਹ ਸਰਬਸੰਮਤੀ ਏਕਾ ਦਿਖਾਲ ਕੇ ਪ੍ਰਧਾਨ ਬਣਾਇਆ ਤੇ ਮੈਂ ਇਸ ਦੇ ਲਈ ਬਹੁਤ ਪਿੰਡ ਨੂੰ ਵਧਾਈ ਦਿੰਦਾ ਤੇ ਸਰਬਜੀਤ ਨੂੰ ਤੇ ਸਾਰੀ ਟੀਮ ਨੂੰ ਇਹ ਕਹਿਣਾ ਕਿ ਇਸ ਤਰੀਕੇ ਨਾਲ ਕੰਮ ਕਰੋਗੇ, ਤੁਹਾਡੀ ਸੁਸਾਇਟੀ ਜੋ ਅੱਜ ਆ, ਦੋ ਅਸਮਾਨ ਤੇ ਲੈ ਕੇ ਜਾਓ।
ਸਾਡੇ ਵਾਸਤੇ ਬਹੁਤ ਹੀ ਮਾਣ ਅਤੇ ਖੁਸ਼ੀ ਦੀ ਗੱਲ ਹੈ ਕਿ ਦੀ ਬੋਪਾਰਾਏ ਕੌਆਪਰੇਟਿਵ ਸੁਸਾਇਟੀ ਬੈਂਕ ਦੀ ਜਿਹੜੀ ਕੁਝ ਅੱਜ ਤੋਂ ਤਕਰੀਬਨ 2 ਹਫ਼ਤੇ ਪਹਿਲਾਂ ਸਰਬਸੰਮਤੀ ਦੇ ਨਾਲ ਚੋਣ ਹੋਈ ਸੀ, ਉਹਦੇ ਵਿੱਚੋਂ ਟੋਟਲ 11 ਮੈਂਬਰ ਚੁਣੇ ਗਏ ਸਨ। ਉਹਦੇ ਵਿੱਚੋਂ ਤਿੰਨ ਮੈਂਬਰ ਸਰਬਸੰਮਤੀ ਨਾਲ ਪਿੰਡ ਚੱਕ ਧੋਥੜਾਂ ਤੋਂ ਚੁਣੇ ਗਏ ਸਨ ਤੇ ਬੋਪਾਰਾਏ ਖੁਰਦ ਤੋਂ ਅੱਠ ਦੇ ਅੱਠ ਮੈਂਬਰ ਚੁਣੇ ਗਏ ਸਨ। ਤੇ ਅੱਜ ਪ੍ਰਧਾਨਗੀ ਦੀ ਸਰਬਸੰਮਤੀ ਦੇ ਨਾਲ ਚੋਣ ਹੋਈ ਆ, ਜਿਹਦੇ ਵਿੱਚ ਮੇਰੇ ਛੋਟੇ ਭਰਾ ਸਰਬਜੀਤ ਸਿੰਘ ਜੀ ਨੂੰ ਪ੍ਰਧਾਨ ਚੁਣਿਆ ਗਿਆ ਹੈ ਤੇ ਇਹਨਾਂ ਦੀ ਜਿਹੜੀ ਟੀਮ ਆ, ਸੁਖਦੇਵ ਸਿੰਘ, ਉਹਨਾਂ ਨੂੰ ਸੀਨੀਅਰ ਵਾਈਸ ਪ੍ਰਧਾਨ ਚੁਣਿਆ ਗਿਆ। ਤੇ ਇਹਦੇ ਵਿੱਚੋਂ ਜਿੰਨੇ ਵੀ ਮੈਂਬਰ ਆਏ ਨੇ ਤੇ ਬੋਪਾਰਾਏ ਦੇ ਵਿੱਚ ਪਹਿਲੀ ਵਾਰੀ ਹੋਇਆ ਆ ਕਿ ਸਾਰੇ ਹੀ ਰਾਜਨੀਤਿਕ ਪਾਰਟੀਆਂ ਦੇ ਜਿੰਨੇ ਵੀ ਰਾਜਨੀਤਿਕ ਲੀਡਰ ਨੇ, ਉਹਨਾਂ ਨੇ ਇਕਜੁੱਟ ਹੋ ਕੇ ਸਰਬਜੀਤ ਸਿੰਘ ਅਤੇ ਇਹਨਾਂ ਦੀ ਟੀਮ ਨੂੰ ਸਰਬਸੰਮਤੀ ਦੇ ਨਾਲ ਦੀ ਬੋਪਾਰਾਏ ਕੋਆਪਰੇਟਿਵ ਬੈਂਕ ਦਾ ਪ੍ਰਧਾਨ ਚੁਣਿਆ। ਅਸੀਂ ਬੋਪਾਰਾਏ ਵੱਲੋਂ ਅਤੇ ਪਿੰਡ ਚੱਕ ਧੋਥੜਾਂ ਵੱਲੋਂ ਆਸ ਕਰਦੇ ਹਾਂ ਕਿ ਜਿਹੜੀ ਸੁਸਾਇਟੀ ਬੈਂਕ ਦਾ ਜੋ ਵੀ ਇਹਨਾਂ ਦਾ ਕੰਮਕਾਜ ਹੁੰਦਾ ਆ, ਇਹਨੂੰ ਵੱਧ ਤੋਂ ਵੱਧ ਪ੍ਰੋਫਿਟ ਵਿੱਚ ਲੈ ਕੇ ਜਾਣਗੇ, ਵਾਧੇ ਵਿੱਚ ਲੈ ਕੇ ਜਾਣਗੇ ਤੇ ਜਿੰਨੀਆਂ ਵੀ ਯੋਗ ਨੀਤੀਆਂ ਆਮ ਲੋਕਾਂ ਵਾਸਤੇ ਸਰਕਾਰ ਵੱਲੋਂ ਹੁੰਦੀਆਂ ਨੇ, ਬੈਂਕ ਵੱਲੋਂ ਹੁੰਦੀਆਂ ਨੇ, ਇਹ ਆਮ ਲੋਕਾਂ ਤੱਕ ਪਹੁੰਚਾਉਣਗੇ। ਅਸੀਂ ਇਸ ਗੱਲ ਦੀ ਇਹਨਾਂ ਤੋਂ ਆਸ ਅਤੇ ਉਮੀਦ ਰੱਖਦੇ ਹਾਂ। ਤੇ ਆਖਰ ਦੇ ਵਿੱਚ ਸਮੁੱਚੇ ਬੋਪਾਰਾਏ ਵੱਲੋਂ, ਚੱਕ ਵੱਲੋਂ ਚੁਣੇ ਗਏ ਪ੍ਰਧਾਨ ਅਤੇ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈਆਂ।
ਅੱਜ ਸਾਡੇ ਪਿੰਡ ਬੋਪਾਰਾਏ ਦੇ ਵਿੱਚ ਕੌਆਪ੍ਰੇਟਿਵ ਸੁਸਾਇਟੀ ਬੈਂਕ ਦੀ ਜਿਹੜੀ ਪ੍ਰਧਾਨਗੀ ਦੀ ਚੋਣ ਸੀ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੇ ਪਿੰਡ ਦੇ ਮੋਹਤਬਾਰ ਵਿਅਕਤੀਆਂ ਦੇ ਸਹਿਯੋਗ ਦੇ ਨਾਲ, ਜੋ ਕਿ ਅਸੀਂ ਅੱਜ ਸਰਬਜੀਤ ਸਿੰਘ ਨੂੰ ਪ੍ਰਧਾਨ ਬਣਾਇਆ ਤੇ ਸੁਖਦੇਵ ਸਿੰਘ ਨੂੰ ਵਾਇਸ ਪ੍ਰਧਾਨ ਬਣਾਇਆ। ਤੇ ਮੈਂ ਸਾਰੇ ਹੀ ਪਿੰਡ ਤੇ ਆਪਣੇ ਮਹੱਲਾ ਵਾਸੀਆਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਵਧੀਆ ਪਿਆਰ ਸਾਨੂੰ ਸਾਰਿਆਂ ਨੇ ਪਿਆਰ ਸਤਿਕਾਰ ਦੇ ਨਾਲ ਪ੍ਰਧਾਨ ਦਿੱਤਾ। ਤੇ ਔਰ ਅਸੀਂ ਪ੍ਰਧਾਨ ਜੀ ਔਰ ਜਿੰਨੇ ਵੀ ਸਾਡੇ ਮੈਂਬਰ ਚੁਣੇ ਗਏ ਆ, ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਤੇ ਆਪਣੇ ਮਹੱਲੇ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦੇ ਆ ਔਰ ਅੱਗੇ ਤੋਂ ਆਸ ਰੱਖਦੇ ਹਾਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਕਿ ਸੁਸਾਇਟੀ ਨੂੰ ਅੱਗੇ ਲੈ ਕੇ ਜਾਣਗੇ ਤੇ ਅਸੀਂ ਇਹਨਾਂ ਤੇ ਬਹੁਤ ਹੀ ਉਮੀਦਾਂ ਰੱਖਦੇ ਹਾਂ। ਤਾਂ ਮੇਰੇ ਵੱਲੋਂ ਔਰ ਮੇਰੇ ਸਾਰੇ ਪਿੰਡ ਵਾਸੀਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ।